ਫਰੈਂਡਸ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਜੋ ਯੂਨੀਅਨ ਵੱਲੋਂ ਧਰਨੇ ਦਾ ਐਲਾਨ ਕੀਤਾ ਗਿਆ ਹੈ ਈਟੀਟੀ ਦੀਆਂ ਨਵੀਆਂ ਪੋਸਟਾਂ,
ਉਹਦੇ ਬਾਰੇ ਅਸੀਂ ਗੱਲ ਕਰਾਂਗੇ, ਜਿਸ ਵਿੱਚ ਸਿੰਪਲ ਲਿਖਿਆ ਹੋਇਆ ਹੈ ਕਿ ਸੂਚਿਤ ਕੀਤਾ ਜਾਂਦਾ ਹੈ ਕਿ ਆਪਣੀਆਂ ਹੱਕੀ ਮੰਗਾਂ ਲਈ ਮਿਤੀ ਦੋ ਮਾਰਚ ਦੋ ਹਜ਼ਾਰ ਪੱਚੀ ਨੂੰ ਸੰਗਰੂਰ ਵਿਖੇ ਮੁੱਖ ਮੰਤਰੀ ਦੀ ਕੋਠੀ ਅੱਗੇ ਧਰਨਾ ਦਿੱਤਾ ਜਾਵੇਗਾ। ਦਿਨ ਐਤਵਾਰ ਨੂੰ ਮੁੱਖ ਮੰਤਰੀ ਦੀ ਕੋਠੀ ਅੱਗੇ ਧਰਨਾ ਦਿੱਤਾ ਜਾਵੇਗਾ। ਹੋਰ ਸਭ ਨੇ ਪੁੱਜਣਾ ਕਿੱਥੇ ਹੈ? ਵੇਰਕਾ ਮਿਲਕ ਪਲਾਂਟ ਸੰਗਰੂਰ ਵਿਖੇ
ਹੈ। ਅਗਰ ਕਿਸੇ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ, ਉਹਨਾਂ ਨੇ ਆਪਣੇ ਮੋਬਾਈਲ ਨੰਬਰ ਮੈਂਸ਼ਨ ਕੀਤੇ ਹੋਏ ਨੇ ਤੇ ਸਭ ਅੱਗੇ ਇਹੀ ਰਿਕੁਐਸਟ ਹੈ ਕਿ ਸਭ ਧਰਨੇ ਤੇ ਵੱਧ ਤੋਂ ਵੱਧ ਪੁੱਜਣ, ਕਿਉਂਕਿ ਸਭ ਨੂੰ ਪਤਾ ਹੈ ਕਿ ਬਿਨਾਂ ਧਰਨਾ ਲਗਾਏ ਤੁਹਾਡੀਆਂ ਜੋ ਨਿਊ ਪੋਸਟ ਹੈ, ਖਾਸ ਕਰਕੇ ਜਿਨ੍ਹਾਂ ਦਾ ਪੀਐਸਟੈਟ ਪੇਪਰ ਕਲੀਅਰ ਹੈ, ਹੋਰ ਬੱਚੇ ਜੋ ਈਟੀਟੀ ਕੈਡਰ ਦੀ ਨਿਊ ਪੋਸਟ ਦੀ ਵੇਟ ਕਰ ਰਹੇ ਨੇ,
ਉਹਨਾਂ ਲਈ ਪੁੱਜਣਾ ਬਹੁਤ ਜ਼ਰੂਰੀ ਹੈ। ਦੋ ਤਰੀਕ ਨੂੰ, ਦੋ ਮਾਰਚ ਦੋ ਹਜ਼ਾਰ ਪੱਚੀ ਨੂੰ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕੀਤਾ ਜਾਵੇਗਾ, ਇੱਕ ਪ੍ਰਦਰਸ਼ਨ ਕੀਤਾ ਜਾਵੇਗਾ। ਹੋਰ ਸਾਰੀ ਸਟੇਟ ਕਮੇਟੀ ਵੱਲੋਂ ਅਪੀਲ ਕੀਤੀ ਜਾਂਦੀ ਹੈ ਕਿ ਤੁਸੀਂ ਜ਼ਰੂਰ ਇਸ ਧਰਨੇ ਦਾ ਹਿੱਸਾ ਬਣੋ। ਬਿਨਾਂ ਧਰਨੇ ਤੋਂ ਨਿਊ ਪੋਸਟ ਨਹੀਂ ਆ ਸਕਦੀ। ਜਿਵੇਂ ਸਭ ਨੂੰ ਪਤਾ ਹੈ, ਤੇਈ ਸੌ ਚੌਂਹਠ ਭਰਤੀ ਲੈ ਲਓ,
ਚੁਰਾਨਵੇਂ ਭਰਤੀ ਤਾਂ ਹੁਣ ਤੱਕ ਪੂਰੀ ਨਹੀਂ ਹੋਈਆਂ, ਠੀਕ ਹੈ। ਹੁਣ ਤੱਕ ਵੀ ਇਹਨਾਂ ਦੇ ਧਰਨੇ ਲੱਗਿਆ, ਬਿਨਾਂ ਧਰਨੇ ਲਗਾਏ ਤੁਹਾਡੀ ਨਿਊ ਪੋਸਟ ਦੇਖਣ ਨੂੰ ਨਹੀਂ ਮਿਲੇਗੀ। ਅਗਰ ਤੁਸੀਂ ਚਾਹੁੰਦੇ ਹੋ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਤੁਹਾਡੀਆਂ ਨਿਊ ਪੋਸਟਾਂ ਰਿਲੀਜ਼ ਹੋਣ, ਉਸ ਲਈ
ਬਹੁਤ ਜ਼ਰੂਰੀ ਹੈ ਇੱਕ ਇਕੱਠ ਕਰਨਾ। ਧਰਨੇ ਲਈ ਇੱਕ ਇਕੱਠ ਕਰਨਾ ਬਹੁਤ ਹੀ ਜ਼ਰੂਰੀ ਹੈ। ਤੁਹਾਡੇ ਧਰਨੇ ਦਾ ਇਕੱਠ ਹੀ ਦੱਸੇਗਾ ਕਿ ਕਿੰਨੀ ਜਲਦੀ ਜੋ ਨਿਊ ਵੈਕੰਸੀ ਹੈ ਜਾਂ ਨਿਊ ਪੋਸਟ ਹੈ ਈਟੀਟੀ ਦੀਆਂ, ਉਹ ਆਉਣਗੀਆਂ, ਕਿਉਂਕਿ ਦੋ ਹਜ਼ਾਰ ਪੱਚੀ ਹੈ, ਦੋ ਹਜ਼ਾਰ ਛੱਬੀ ਤੱਕ ਇਹਨਾਂ ਦੀ ਸਰਕਾਰ ਖਤਮ ਹੋਣ ਤੇ ਆ ਜਾਣੀ ਹੈ। ਇਹਨਾਂ ਨੂੰ ਪੋਸਟਾਂ ਕੱਢਣੀਆਂ ਹੀ ਪੈਣੀਆਂ। ਬਹੁਤ ਸਾਰੇ ਸਕੂਲ ਖਾਲੀ ਪਏ ਹੋਏ ਨੇ, ਠੀਕ ਹੈ। ਹੁਣ ਉਨਾਹਠ ਸੌ ਚੁਰਾਨਵੇਂ, ਤੇਈ ਸੌ ਚੌਂਹਠ ਦੀ ਵੀ ਸਟੇਸ਼ਨ ਚੁਆਇਸ ਹੋ ਚੁੱਕੀ ਹੈ। ਹੁਣ ਤੁਹਾਡਾ ਨੰਬਰ ਹੈ, ਜਿਨ੍ਹਾਂ ਦਾ ਖਾਸ ਕਰਕੇ ਪੀਐਸਟੀ ਪੇਪਰ ਹੁਣ ਕਲੀਅਰ ਹੋਇਆ ਹੈ, ਇੱਕ ਵਾਰ ਆਪਣਾ ਇਕੱਠ ਦਿਖਾ ਕੇ ਜ਼ਿਆਦਾ ਤੋਂ ਜ਼ਿਆਦਾ ਜੋ ਯੂਨੀਅਨ ਵੱਲੋਂ ਅਪੀਲ ਕੀਤੀ ਗਈ ਹੈ ਧਰਨੇ ਦੀ, ਉਸ ਵਿੱਚ ਜਾ ਕੇ ਆਪਣਾ ਇਕੱਠ ਦੱਸੋ, ਠੀਕ ਹੈ, ਜਿਸ ਨਾਲ ਥੋੜੇ ਸਰਕਾਰ ਨੂੰ ਵੀ ਪ੍ਰੈਸ਼ਰ ਬਣੇ ਔਰ ਉਹ ਬਹੁਤ ਜਲਦੀ ਨਿਊ ਪੋਸਟ ਨੂੰ ਰਿਲੀਜ਼ ਕਰਨ, ਠੀਕ ਹੈ ਬੱਚੇ। ਹੋਰ ਜੋ ਬੱਚਿਆਂ ਦਾ ਪੀਐਸਟੈਟ ਪੇਪਰ ਕਲੀਅਰ ਹੈ, ਪੀਐਸਟੈਟ ਪੇਪਰ ਵਨ ਕਲੀਅਰ ਹੈ, ਉਹਨਾਂ ਨੂੰ ਅਸੀਂ ਈਟੀਟੀ ਦੀ ਈਟੀਟੀ ਕੈਡਰ ਦੀ ਤਿਆਰੀ ਕਰਵਾ ਰਹੇ ਨੇ। ਅਗਰ ਕਿਸੇ ਵੀ ਤਰ੍ਹਾਂ ਦੀ ਕਨਫਿਊਜ਼ਨ ਆਉਂਦੀ ਹੈ, ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ। ਔਰ ਮੇਰੇ ਵੱਲੋਂ ਬਸ ਲਾਸਟ ਵਿੱਚ ਇਹੀ ਅਪੀਲ ਕੀਤੀ ਜਾਂਦੀ ਹੈ, ਜਿਸ ਤਰ੍ਹਾਂ ਯੂਨੀਅਨ ਬੋਲਦੀ ਹੈ, ਉਹਨਾਂ ਨਾਲ ਸਾਥ ਦੇਵੋ, ਉਹਨਾਂ ਨਾਲ ਖੜੇ ਹੋਵੋ। ਅਗਰ ਕਿਸੇ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਉਂਦੀ, ਲੋਕੇਸ਼ਨ ਦੀ ਪ੍ਰੋਬਲਮ ਹੈ, ਧਰਨੇ ਬਾਰੇ ਪ੍ਰੋਬਲਮ ਹੈ, ਕਿਸੇ ਵੀ ਚੀਜ਼ ਦੀ ਪ੍ਰੋਬਲਮ ਹੈ, ਉਹਨਾਂ ਨੇ ਆਪਣੇ ਨੰਬਰ ਮੈਂਸ਼ਨ ਕੀਤੇ ਹੋਏ ਨੇ, ਤੁਸੀਂ ਉਹਨਾਂ ਨੂੰ ਡਾਇਰੈਕਟਲੀ ਕਾਲ ਕਰਕੇ ਜਾਂ ਮੈਸੇਜ ਕਰਕੇ ਪੁੱਛ ਸਕਦੇ ਹੋ। Thank you for watching. ਇਸੇ ਤਰ੍ਹਾਂ ਆਪਣੀ ਯੂਨੀਅਨ ਦਾ ਸਾਥ ਦਿੰਦੇ ਰਹੋ।
ਹੋਰ ਜਲਦੀ ਜਲਦੀ ਤੁਹਾਡੇ ਵਾਸਤੇ ਈ ਟੀ ਟੀ ਪੋਸਟ ਆਉਣਗੀਆਂ। Thank you.